ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਲਗਾਤਾਰ ਪੁਲਿਸ ਥਾਣਿਆਂ ਤੇ ਪੁਲਿਸ ਚੌਂਕੀਆਂ ਤੇ ਹਮਲੇ ਹੋ ਰਹੇ ਨੇ। ਪਿਛਲੇ 28 ਦਿਨਾਂ ਦੇ ਵਿੱਚ ਅੱਠਵਾਂ ਹਮਲਾ ਪੰਜਾਬ ਪੁਲਿਸ ਦੇ ਥਾਣਿਆਂ ਤੇ ਚੌਂਕੀਆਂ ਤੋਂ ਹੋਇਆ। ਤਾਜ਼ਾ ਜਿਹੜੀ ਖਬਰ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਚੌਂਕੀ ਵਡਾਲਾ ਬਾਂਗਰ ਵਿਖੇ ਦੇਸ਼ ਵਿਰੋਧੀ ਤਾਕਤਾਂ ਵੱਲੋਂ ਹਮਲਾ ਕੀਤਾ ਗਿਆ। ਹਾਲੇ ਤੱਕ 8 ਹਮਲੇ ਹੋ ਚੁੱਕੇ ਨੇ, ਸਰਕਾਰ ਤੇ ਪੰਜਾਬ ਪੁਲਿਸ ਚੁੱਪ ਆ। ਪੂਰੀ ਖਬਰ ਕਿ ਥਾਣਾ ਪੁਲਿਸ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਆਉਂਦੇ ਪਿੰਡ ਬਖਸ਼ੀਵਾਲ ਦੀ ਪੁਲਿਸ ਚੌਂਕੀ ਦੇ ਹਮਲੇ ਤੋਂ ਬਾਅਦ ਪੁਲਿਸ ਚੌਂਕੀ ਵਡਾਲਾ ਬਾਂਗਰ ਤੋਂ ਬੀਤੀ ਰਾਤ ਧਮਾਕੇ ਦੀ ਇੱਕ ਖਬਰ ਸਾਹਮਣੇ ਆਈ ਹੈ। ਧਮਾਕੇ ਦੀ ਖਬਰ ਸੁਣਦਿਆਂ ਹੀ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੀ ਟੀਮਾਂ ਮੌਕੇ ਤੇ ਜਾ ਕੇ ਜੁਟ ਚੁੱਕੀਆਂ ਨੇ। ਇਸ ਸੰਬੰਧੀ ਪੁਲਿਸ ਚੌਂਕੀ ਨਾਲ ਆਪਣਾ ਘਰ ਬਣਾ ਕੇ ਰਹਿ ਰਹੇ ਸੁਖਵਿੰਦਰ ਸਿੰਘ ਜੌੜਾ ਤੋਂ ਇਲਾਵਾ ਬਾਬਾ ਕੇਵਲਦਾਸ, ਅਮਨ ਕੁਮਾਰ, ਬਲਜੀਤ ਸਿੰਘ ਕਾਹਲੋਂ, ਵਿੱਕੀ ਸ਼ਰਮਾ, ਮਨਦੀਪ ਸਿੰਘ ਆਦਿ ਨੇ ਦੱਸਿਆ ਕਿ ਬੀਤੀ ਰਾਤ 9:30 ਵਜੇ ਤੋਂ ਬਾਅਦ ਉਹਨਾਂ ਨੇ ਪੁਲਿਸ ਚੌਂਕੀ ਵਡਾਲਾ ਬਾਂਗਰ ਵਿਖੇ ਧਮਾਕੇ ਦੀ ਆਵਾਜ਼ ਸੁਣੀ। ਚੌਂਕੀ ਨਾਲ ਲੱਗਦੇ ਘਰ ਦੇ ਮਾਲਕ ਸੁਖਵਿੰਦਰ ਸਿੰਘ ਜੌੜਾ ਨੇ ਦੱਸਿਆ ਕਿ ਧਮਾਕੇ ਦੀ ਆਵਾਜ਼ ਕਾਰਨ ਉਸ ਦੀ ਮਾਂ, ਜੋ ਕਿ ਦਿਲ ਦੇ ਦੌਰੇ ਦੀ ਮਰੀਜ਼ ਸੀ, ਉਹਦੀ ਵੀ ਹਾਲਤ ਵਿਗੜ ਗਈ ਹੈ। ਇਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਲਾਕਾ ਨਿਵਾਸੀ ਵਿੱਕੀ ਸ਼ਰਮਾ, ਬਾਬਾ ਕਮਲਦਾਸ, ਰਾਜਕੁਮਾਰ, ਸਰਬਜੀਤ ਸਿੰਘ ਆਦਿ ਨੇ ਦੱਸਿਆ ਕਿ ਅਚਾਨਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਆਸ-ਪਾਸ ਦੇ ਘਰ ਦੀਆਂ ਕੰਧਾਂ ਕੰਬ ਗਈਆਂ। ਸੂਚਨਾ ਮਿਲਦੇ ਹੀ SP Jugraj Singh, SP Balwinder Singh, DSP Gurvinder Singh, CIA staff ਦੇ ਇੰਚਾਰਜ ਕਪਿਲ ਕੌਸ਼ਲ, ਇੰਸਪੈਕਟਰ ਰਾਜਕੁਮਾਰ ਸ਼ਰਮਾ ਮੌਕੇ ਤੇ ਪੁੱਜੇ। ਪੁਲਿਸ ਟੀਮ ਨੇ ਕਿਸੇ ਨੂੰ ਵੀ ਬੰਦ ਚੌਂਕੀ ਦੇ ਅੰਦਰ ਨਹੀਂ ਜਾਣ ਦਿੱਤਾ। ਦੂਜੇ ਪਾਸੇ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਚੌਂਕੀ ਕਹਿੰਦੇ ਬਾਜ਼ਾਰ ਨੇੜੇ ਆ। ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਚੌਂਕੀ ਦਾ ਵੀ ਕਿਸੇ ਹੋਰ ਥਾਂ ਪ੍ਰਬੰਧ ਕੀਤਾ ਜਾਵੇ। ਲੇਕਿਨ ਪਿਛਲੇ 28 ਦਿਨਾਂ ਦੇ ਵਿੱਚ ਇਹ 8 ਜਿਹੜੇ ਨੇ ਧਮਾਕੇ ਹੋ ਚੁੱਕੇ ਨੇ। ਜਿਹੜਾ ਵਡਾਲਾ ਬਾਂਗਰ ਵਿਖੇ ਧਮਾਕਾ ਬੀਤੀ ਰਾਤ ਹੋਇਆ, ਉਹਦੀ BKI ਨੇ ਜ਼ਿੰਮੇਵਾਰੀ ਲਈ ਹੈ। ਥਾਣੇ ਤੇ ਦੱਸਿਆ ਜਾ ਰਿਹਾ ਕਿ ਗ੍ਰਨੇਡ ਸੁੱਟਿਆ ਗਿਆ। ਪੰਜਾਬ 'ਚ ਪੁਲਿਸ ਥਾਣਿਆਂ ਤੇ ਹੋ ਰਹੇ ਹਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ। ਬੀਤੀ ਰਾਤ ਜਿਹੜਾ ਵਡਾਲਾ ਬਾਂਗਰ ਪੁਲਿਸ ਚੌਂਕੀ ਤੇ ਗ੍ਰਨੇਡ ਸੁੱਟਿਆ ਗਿਆ। ਗੁਰਦਾਸਪੁਰ ਕਲਾਨੌਰ ਖੇਤਰ ਦੇ ਬੀਤੇ 48 ਘੰਟਿਆਂ 'ਚ ਇਹ ਦੂਜਾ ਗ੍ਰਨੇਡ ਹਮਲਾ। 28 ਦਿਨਾਂ ਵਿੱਚ ਪੰਜਾਬ ਦੇ ਵਿੱਚ 8ਵੀਂ ਵਾਰ ਪੁਲਿਸ ਥਾਣਿਆਂ ਤੇ ਹਮਲੇ ਕੀਤੇ ਜਾ ਚੁੱਕੇ ਨੇ। ਵੱਧਦੀਆਂ ਵਾਰਦਾਤਾਂ ਦੇ ਮੱਦੇਨਜ਼ਰ ਸੂਬੇ ਦੀ ਸੁਰੱਖਿਆ ਤੇ ਕਾਨੂੰਨ ਵਿਵਸਥਾ ਤੇ ਵਿਰੋਧੀਆਂ ਨੇ ਸਵਾਲ ਖੜ੍ਹੇ ਕਰ ਦਿੱਤੇ ਨੇ।
ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਵਡਾਲਾ ਬਾਂਗਰ ਦੇ ਰਾਤ ਨੂੰ ਧਮਾਕੇ ਨਾਲ ਇਲਾਕਾ ਪੂਰਾ ਸਹਿਮ ਗਿਆ। ਲੋਕ ਡਰ ਦੇ ਕਾਰਨ ਘਰਾਂ ਤੋਂ ਬਾਹਰ ਨਹੀਂ ਨਿਕਲੇ। ਫਿਰ ਜਦੋਂ ਕੁਝ ਪਲ ਬਾਅਦ ਦੇਖਿਆ ਤੇ ਉਹ ਪਤਾ ਲੱਗਾ ਕਿ ਪੁਲਿਸ ਚੌਂਕੀ ਤੇ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਰਾਤ ਭਰ ਪੁਲਿਸ ਦੀਆਂ ਗੱਡੀਆਂ ਭੱਜਦੀਆਂ ਦਿਖਾਈ ਦਿੱਤੀਆਂ, ਸਾਇਰਨ ਵੱਜਦੇ ਰਹੇ। ਇੱਕ ਦਿਨ ਪਹਿਲਾਂ ਹੀ ਇਸ ਮਸਲੇ ਦੇ ਵਿੱਚ KJF ਨੇ ਜ਼ਿੰਮੇਵਾਰੀ ਲਈ ਸੀ ਤੇ ਰਾਤ ਜਿਹੜੀ ਪੁਲਿਸ ਚੌਂਕੀ ਤੇ ਹਮਲਾ, ਉਸ ਦੀ ਜ਼ਿੰਮੇਵਾਰੀ BKI ਨੇ ਲਈ ਹੈ। ਹੁਣ ਪੁਲਿਸ ਡਿਪਾਰਟਮੈਂਟ ਅਤੇ ਫੋਰੈਂਸਿਕ ਜਾਂਚ ਚੱਲ ਰਹੀ ਹੈ। ਸੀਨੀਅਰ ਅਧਿਕਾਰੀ ਵੀ ਲਗਾਤਾਰ ਜਾਇਜ਼ਾ ਲੈ ਰਹੇ ਨੇ। ਬੀਤੇ 28 ਦਿਨਾਂ ਦੇ ਵਿੱਚ ਇਹ ਅੱਠਵਾਂ ਹਮਲਾ। ਸਭ ਤੋਂ ਪਹਿਲਾਂ 24 ਨਵੰਬਰ ਅਜਨਾਲਾ ਥਾਣੇ ਦੇ ਬਾਹਰ RDX ਲਗਾਇਆ ਗਿਆ ਸੀ, ਹਾਲਾਂਕਿ ਉਹ ਫਟਿਆ ਨਹੀਂ। ਇਸ ਦੀ ਜ਼ਿੰਮੇਵਾਰੀ ਹੈਪੀ ਪਾਸੀਆਂ ਨੇ ਲਈ ਸੀ, ਜਦਕਿ ਇਸ ਮਾਮਲੇ 'ਚ ਦੋ ਦੋਸ਼ੀਆਂ ਨੂੰ ਪੁਲਿਸ ਫੜ ਚੁੱਕੀ ਆ ਤੇ ਉਹਨਾਂ ਕੋਲੋਂ ਹੈਂਡ ਗ੍ਰਨੇਡ ਵੀ ਬਰਾਮਦ ਕੀਤਾ ਗਿਆ ਸੀ। ਉਸ ਤੋਂ ਬਾਅਦ 27 ਨਵੰਬਰ ਨੂੰ ਗੁਰਬਖਸ਼ ਨਗਰ ਵਿੱਚ ਬੰਦ ਪੁਲਿਸ ਚੌਂਕੀ ਵਿੱਚ ਵੀ ਇੱਕ ਗ੍ਰਨੇਡ ਵਿਸਫੋਟ ਹੋਇਆ ਸੀ। ਇਹ ਵੀ ਹਮਲਾ ਬੰਦ ਚੌਂਕੀ 'ਚ ਹੋਇਆ। 2 ਦਸੰਬਰ SBS ਨਗਰ ਦੇ ਕਾਠਗੜ੍ਹ ਥਾਣੇ ਵਿੱਚ ਗ੍ਰਨੇਡ ਵਿਸਫੋਟ ਹੋਇਆ ਸੀ। ਇਸ ਮਾਮਲੇ 'ਚ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਤੋਂ ਹਥਿਆਰ ਵੀ ਬਰਾਮਦ ਕੀਤੇ ਗਏ ਸੀ। 4 ਦਸੰਬਰ ਨੂੰ ਮਜੀਠਾ ਥਾਣੇ ਦੇ ਵਿੱਚ ਵੀ ਅਜਿਹਾ ਵਿਸਫੋਟ ਹੋਇਆ ਸੀ। ਹਾਲਾਂਕਿ ਪੁਲਿਸ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਨੇ ਇਹ ਕਹਿ ਕੇ ਲੋਕਾਂ ਨੂੰ ਧਰਵਾਸ ਦੇਣ ਦੀ ਕੋਸ਼ਿਸ਼ ਕੀਤੀ ਕਿ ਇੱਕ ਪੁਲਿਸ ਕਰਮਚਾਰੀ ਦੇ ਮੋਟਰਸਾਈਕਲ ਦਾ ਟਾਇਰ ਫਟ ਗਿਆ ਸੀ। ਹਾਲਾਂਕਿ ਇਸ ਕੇਸ ਦੇ ਵਿੱਚ ਇਲਾਕੇ ਦੇ ਸਾਬਕਾ ਵਿਧਾਇਕ ਬਿਕਰਮ ਸਿੰਘ ਮਜੀਠੀਆ ਨੇ ਥਾਣੇ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ ਕਿ ਇਹ ਟਾਇਰ ਨਹੀਂ ਫਟਿਆ, ਇਹ ਹਮਲਾ ਸੀ। 13 ਦਸੰਬਰ ਨੂੰ ਹੀ ਆਲੀਵਾਲ ਬਟਾਲਾ ਥਾਣੇ ਦੇ ਵਿੱਚ ਗ੍ਰਨੇਡ ਵਿਸਫੋਟ ਹੋਇਆ ਸੀ। ਇਸ ਘਟਨਾ ਦੀ ਜ਼ਿੰਮੇਵਾਰੀ ਵੀ ਹੈਪੀ ਪਾਸੀਆਂ ਨੇ ਤੇ ਉਹਦੇ ਸਾਥੀਆਂ ਲਈ ਸੀ। ਇਸ ਘਟਨਾ ਨੂੰ ਵੀ ਰਾਤ ਦੇ ਸਮੇਂ ਅੰਜਾਮ ਦਿੱਤਾ ਗਿਆ ਸੀ। 17 ਦਸੰਬਰ ਨੂੰ ਇਸਲਾਮਾਬਾਦ ਥਾਣੇ ਵਿੱਚ ਵੀ ਗ੍ਰਨੇਡ ਹਮਲਾ ਹੋਇਆ ਸੀ। ਸਵੇਰੇ ਜਦੋਂ ਖਬਰ ਫੈਲੀ ਤਾਂ ਪੁਲਿਸ ਕਮਿਸ਼ਨਰ ਤੇ ਲੋਕਲ ਪੁਲਿਸ ਨੇ ਇਹਨੂੰ ਬਲਾਸਟ ਨਹੀਂ ਦੱਸਿਆ ਸੀ, ਲੇਕਿਨ ਦੁਪਹਿਰ ਬਾਅਦ ਪੰਜਾਬ ਦੇ DGP Gaurav Yadav ਖੁਦ ਪਹੁੰਚੇ ਤੇ ਉਹਨਾਂ ਮੰਨਿਆ ਕਿ ਇਹ ਇੱਕ ਅੱਤਵਾਦੀ ਘਟਨਾ ਤੇ ਬੰਬ ਸੁੱਟਿਆ ਗਿਆ। 19 ਦਸੰਬਰ ਨੂੰ ਭਾਰਤ ਪਾਕਿਸਤਾਨ ਬਾਰਡਰ ਤੇ ਸਟੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਬੰਦ ਪੁਲਿਸ ਚੌਂਕੀ ਬਖਸ਼ੀਵਾਲਾ ਤੇ ਵੀ ਹਮਲਾ ਹੋਇਆ ਸੀ। ਪੁਲਿਸ ਵੱਲੋਂ ਵੀ ਇਸ ਮਾਮਲੇ ਵਿੱਚ ਕਈ ਰਿਕਾਰਡ ਜ਼ਬਤ ਕੀਤਾ ਗਿਆ ਤੇ ਹੁਣ ਵਡਾਲਾ ਬਾਂਗਰ ਪੁਲਿਸ ਚੌਂਕੀ ਤੇ ਹਮਲਾ ਹੋਇਆ। ਉਧਰ ਦੋ ਪ੍ਰਮੁੱਖ ਸੰਗਠਨ KJF ਅਤੇ BKI ਵੱਲੋਂ ਪੰਜਾਬ ਦੇ ਹਮਲਿਆਂ ਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ। ਪੁਲਿਸ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਲਗਾਤਾਰ ਹਮਲੇ ਹੋ ਰਹੇ ਨੇ, ਜੋ ਪੰਜਾਬ ਵਾਸਤੇ ਚਿੰਤਾ ਦਾ ਵਿਸ਼ਾ ਹੈ। ਇਹਨਾਂ ਹਮਲਿਆਂ ਵਿੱਚ ਸਿਰਫ ਪੰਜਾਬ ਪੁਲਿਸ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਪੰਜਾਬ ਪੁਲਿਸ ਨੇ ਬੀਤੇ ਦਿਨਾਂ ਵਿੱਚ ਇਹਨਾਂ ਮਾਮਲਿਆਂ ਵਿੱਚ ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ, ਲੇਕਿਨ ਇਸ ਦੇ ਬਾਵਜੂਦ ਪੰਜਾਬ ਪੁਲਿਸ ਇਸ ਮਸਲੇ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਉਧਰ ਲਗਾਤਾਰ 28 ਦਿਨਾਂ ਦੇ ਵਿੱਚ 8 ਹਮਲੇ ਹੋਏ ਨੇ, ਲੇਕਿਨ ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਪੁਖਤਾ ਤੌਰ ਤੇ ਕਿ ਆਖਰ ਉਹ ਕੌਣ ਲੋਕ ਨੇ, ਇਹਨਾਂ ਪਿੱਛੇ ਕਿਹੜੇ ਲੋਕ ਨੇ, ਔਰ ਨਾ ਹੀ ਇਸ ਮਸਲੇ ਦੇ ਵਿੱਚ ਖੁੱਲ੍ਹ ਕੇ ਪੰਜਾਬ ਪੁਲਿਸ ਦੇ ਅਧਿਕਾਰੀ ਬੋਲ ਰਹੇ ਨੇ ਤੇ ਨਾ ਹੀ ਪੰਜਾਬ ਸਰਕਾਰ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ bhagwant mann ਹੋਣਾਂ ਵੱਲੋਂ ਵੀ ਹਾਲੇ ਤੱਕ ਇਸ ਮਸਲੇ ਦੇ ਵਿੱਚ ਪੂਰੀ ਤਰ੍ਹਾਂ ਪੂਰਨ ਰੂਪ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ ਗਿਆ। ਲੇਕਿਨ ਪੰਜਾਬ ਦੇ ਲੋਕਾਂ ਵਾਸਤੇ ਤੌਂਖਲੇ ਵੱਧ ਗਏ ਨੇ। ਉਧਰ ਲਗਾਤਾਰ ਵਿਰੋਧੀ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰ ਰਹੇ ਨੇ, ਲੇਕਿਨ ਵਿਰੋਧੀਆਂ ਦੇ ਤੇ ਪੰਜਾਬ ਦੇ ਲੋਕਾਂ ਦੇ ਜਿਹੜੇ ਖਦਸ਼ੇ ਨੇ, ਚਿੰਤਾ ਨੇ, ਉਹ ਉਹਨਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੋਨੇ ਹੀ ਚੁੱਪ ਨੇ। ਫਿਲਹਾਲ ਰੱਬ ਰਾਖਾ। ਪੰਜਾਬ ਨੇ ਕਿਉਂਕਿ ਪਹਿਲਾਂ ਹੀ ਆਪਣੇ ਪਿੰਡੇ ਤੇ ਬਹੁਤ ਜ਼ਿਆਦਾ ਜ਼ਖਮ ਹੰਢਾਏ ਨੇ, ਲੇਕਿਨ ਪੰਜਾਬ ਪੁਲਿਸ ਦੀ ਲਾਪਰਵਾਹੀ ਜਾਂ ਇੰਟੈਲੀਜੈਂਸ ਦੀ ਕਮੀ ਕਾਰਨ ਲਗਾਤਾਰ ਪਿਛਲੇ 28 ਦਿਨਾਂ ਵਿੱਚ 8 ਪੁਲਿਸ ਥਾਣਿਆਂ ਤੇ ਹਮਲੇ ਨੇ। ਇਹ ਪੁਲਿਸ ਥਾਣਿਆਂ ਤੇ ਹਮਲੇ ਨਹੀਂ ਆ, ਇਹ ਸਟੇਟ ਤੇ ਹਮਲੇ ਨੇ ਤੇ ਸਟੇਟ ਚੁੱਪ ਆ। ਇਹ ਜਾਣਕਾਰੀ ਨੂੰ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।